ਅੰਮ੍ਰਿਤਸਰ ਦੇ ਵਿੱਚ ਆਏ ਦਿਨ ਹੀ ਦੁਕਾਨਦਾਰਾਂ ਵਿੱਚੋਂ ਚੋਰੀ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ ਨੇ ਤਾਜ਼ਾ ਹੀ ਮਾਮਲਾ ਅੰਮ੍ਰਿਤਸਰ ਦੇ ਮਜੀਠਾ ਰੋਡ ਇੰਦਰਾ ਕਲੋਨੀ ਵਿਖੇ ਭਾਰਟੀਆਂ ਖਲਾਤ ਹਾਊਸ ਤੋਂ ਸਾਹਮਣੇ ਆਇਆ ਇਸ ਮੌਕੇ ਤੇ ਤਲਵਿੰਦਰ ਸਿੰਘ ਭਾਰਟੀਆਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਰੱਖੜੀ ਦੇ ਤਿਉਹਾਰ ਨੂੰ ਲੈ ਕੇ ਔਰਤਾਂ ਵੱਲੋਂ ਖਰੀਦਦਾਰੀ ਕੀਤੀ ਜਾ ਰਹੀ ਹੈ ਇਸੇ ਨੂੰ ਲੈ ਕੇ ਅੱਜ ਸਾਡੀ ਦੁਕਾਨ ਤੇ ਦੋ ਔਰਤਾਂ ਆਈਆਂ ਤੇ ਉਹਨਾਂ ਵੱਲੋਂ ਵਧੀਆ ਸੂਟਾਂ ਦੀ ਮੰਗ ਕੀਤੀ ਅਤੇ ਸੂਟ ਵੇਖਣ ਦੇ ਬਹਾਨੇ ਸਾਡੀ ਦੁਕਾਨ ਤੋਂ ਸੂਟ ਚੋਰੀ ਕਰਕੇ ਮੌਕੇ ਤੋਂ ਫਰਾਰ ਹੋ ਗਈਆਂ ਅਤੇ ਇਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਇਸ ਮੌਕੇ ਤੇ ਤਲਵਿੰਦਰ ਸਿੰਘ ਪਾਟਿਆ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿਹੜਾ ਇਸ ਔਰਤਾ ਬਾਰੇ ਜਾਣਕਾਰੀ ਦੇਵੇਗਾ ਉਸ ਨੂੰ 5 ਤੋਂ 10000 ਦਾ ਇਨਾਮ ਦਿੱਤਾ ਜਾਵੇਗਾ। ਅਤੇ ਉਸ ਦਾ ਨਾਮ ਗੁਪਤ ਰੱਖਿਆ ਜਾਵੇਗਾ। ਤਲਵਿੰਦਰ ਸਿੰਘ ਪਾਟਿਆ ਜੀ। ਪਹਿਲਾਂ ਕੰਮ ਕਰਦੇ ਕੋਲੋਂ ਦਾ ਕਰਦੇ ਜੀ। ਸਾਡਾ ਤੇ ਜੰਪਾਲੀ ਕਪੜੇ ਦਾ ਕੰਮ ਹੈ ਜੀ 40 ਸਾਲ ਹੋ ਗਏ ਕਪੜੇ ਦਾ ਕੰਮ ਕਰਦੇ ਆ ਆ ਜਿਹੜੀ ਕਿ ਕੀ ਟਾਂਡਕ ਵੀਡੀਓ ਵਾਇਰਲ ਹੋਈ ਹੈ ਕੀ ਗੱਲ ਹੋਈ ਤੁਹਾਡੇ ਬਾਪੀ ਵੀਡੀਓ ਵਾਇਰਲ ਜ਼ਿੰਦਗੀ 'ਚ ਵਾਕਿਆ ਹੋ ਗਿਆ ਜੀ ਮੇਰੇ ਨਾਲ ਇੱਕ ਹਾਸੇ ਵਾਲਾ ਜਿਹੜਾ ਮੈਂ ਵਾਕਿਆ ਕਹਿ ਲਈ ਨਾ ਆਪਾਂ ਵੀ ਜ਼ਿੰਦਗੀ 'ਚ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ ਮੇਰੀ ਦੁਕਾਨ ਤੇ ਮੈਂ ਤਾਂ ਲੋਕਾਂ ਨੂੰ ਇਨਸਾਫ਼ ਦਿਵਾਉਣਾ ਹਾਂ ਤੇ ਅੱਜ ਪੰਜਾਬੀ ਗੱਲੋਂ ਮੇਰੇ ਨਾਲ ਧੱਕਾ ਹੋ ਗਿਆ ਕੀ ਧੱਕਾ ਦੱਸਾਂ ਤਾਂ ਕਾ ਇਹ ਵੀ ਦੋ ਜਨਾਨੀਆਂ ਦੁਕਾਨ 'ਚ ਐਂਟਰ ਕੀਤੀਆਂ ਦੋਵੇਂ ਹੀ ਓਪਰੀਆਂ ਸੀ ਵੈਸੇ ਤੇ ਆਲਮੋਸਟ ਸਾਡਾ 90% 95% ਗਾਹਕ ਜਿਹੜ ਪਰ ਉਹਨਾਂ ਰਖੜੀ ਦਾ ਸੀਜ਼ਨ ਸੀ ਤੇ ਓਪਰੇ ਗਾਗ ਵੀ ਆ ਰਹੇ ਸੀ ਉਹ ਜਨਾੜੇ ਆ ਦੋਵੇਂ ਓਪਰੇ ਸੀ ਤੇ ਕਹਿੰਦੇ ਆ ਜੀ ਕੋਈ ਰਖੜੀ ਆਸਤੇ ਸਾਨੂੰ ਬੇਟੀ ਆਸਤੇ ਨਾ ਸੂਟ ਚਾਹੀਦਾ ਕੋਈ ਦਿਖਾਓ ਵਧੀਆ ਸੂਟ ਉਹਦੇ ਅਜ ਮੈਂ ਉਹਨਾਂ ਨੂੰ ਸੂਟ ਦਿਖਾਣ ਲੱਗਾ 5-700 ਤੋਂ ਸ਼ੁਰੂ ਕੀਤਾ ਕਹਿੰਦੇ ਨਹੀਂ ਨਹੀਂ ਵਧੀਆ ਸੂਟ ਦਿਖਾਓ ਚੰਗਾ ਸੂਟ ਦਿਖਾਓ ਆਪਾਂ ਕੁੜੀ ਨੂੰ ਦੇਣਾ ਉਹ ਮੈਂ 5-7 ਸੂਟ ਦਿਖਾਏ ਤੇ ਉਹ ਤੋਂ ਬਾਅਦ ਕਹਿੰਦੇ ਨਹੀਂ ਚੰਗੇ ਦਿਖਾਓ ਮੈਂ ਚੰਗੇ ਇੱਥੋਂ 5-7 ਸੂਟ ਏ ਕਹਿੰਦੇ ਨਹੀਂ ਹੋਰ ਚੰਗੇ ਦਿਖਾਓ ਅੱਛਾ ਉਹ 1 ਟੂ 1 ਕੀ ਕਰੀਏ ਐ ਭੀ ਉਹ ਸੂਟ ਤੋਂ ਲਫਾਵਾ ਲਾਈ ਜਾ ਰਹੀਆਂ ਤੇ ਛੁੱਟੀ ਜਾ ਮੈਂ ਜਿਹੜਾ ਸੂਟ ਇੱਥੇ ਇਕੱਠਾ ਕਰਦੀ ਆ ਮੈਂ ਚੋਕ ਨਾ ਪਰੇ ਰੱਖ ਦਿੰਨਾ ਵੀ ਚਲੋ ਇੱਥੇ ਕਾਲੀ ਰੱਖਨੇ ਆ ਪਰੇ ਰੱਖਦਾ ਕਹਿੰਦੀ ਹੋਰ ਵਧੀਆ ਦਿਖਾਓ ਹੈਂਡਵਰਕ ਦੇ ਨਾ ਮੇਰੇ ਕੋਲ ਪਿੱਛੇ ਸੂਟ ਪਏ ਵਧੀਆਲੇ 15 1600 ਦੀ ਰੇਂਜ ਵਾਲੇ ਸੂਟ ਪਿੱਛੇ ਪਏ ਉਹ ਮੈਂ ਦੋ ਚਾਰ ਸੂਟ ਨਾ ਖੋਲੇ ਆ ਕਹਿੰਦੀ ਨਹੀਂ ਭਾਜੀ ਇੱਤਨੇ ਹੀ ਦਿਖਾਈ ਜਾਓ ਆਪਾਂ ਜਲਦੀ ਜਾਣਾ ਐ ਚਲੋ ਮੈਂ ਉੱਥੋਂ ਹੀ ਨਾ ਪੰਜ-ਛੇ ਸੂਟ ਐਸ ਤਾਈ ਸੁੱਟੇ ਦੂਰੋਂ ਉਹ ਇੱਥੇ ਕਾਊਂਟਰ ਤੇ ਆਏ ਆ ਇੰਨੇ ਜਨ ਨੂੰ ਮੇਰਾ ਇੱਕ ਦੋਸਤ ਬਾਹਰ ਆ ਗਿਆ ਤੇ ਉਹ ਜਨਾਨੀ ਨਾ ਕਦੀ ਬਾਹਰ ਵੇਂਦੀ ਕਦੀ ਅੰਦਰ ਨੂੰ ਵੇਂਦੀ ਅੰਦਰ ਅੱਛਾ ਅੰਦਰ ਕਸਟਮਰ ਹੋਣ ਦੇ ਬਾਵਜੂਦ ਬਾਹਰ ਯਾਰ ਦੋਸਤ ਮੇਰਾ ਖਲੋਤਾ ਹੁੰਦੇ ਬਾਵਜੂਦ ਉਹ ਜਨਾਨੀ ਕਦੇ ਅੰਦਰ ਕਦੇ ਬਾਹਰ ਵੇਖਦੀ ਅੰਦਰ ਬਾਹਰ ਵੇਂਦੇ ਵੇਂਦੇ ਉਹ ਜਨਾਨੀ ਕੀ ਕਰਦੀ ਚੁੰਨੀ ਖੁੱਲੀ ਹੁੰਦੀ ਪਹਿਲੀ ਜਿਹੜੀ ਜਨਾਨੀ ਉਹਨੂੰ ਸਪੋਰਟ ਦਿੰਦੀ ਏ ਤੇ ਜਿਹੜੀ ਦੂਜੀ ਜਵਾਨੀ ਉਹ ਚੁੰਨੀ ਦੇ ਵਿੱਚ ਨਾ ਇੱਥੇ ਇੱਕ ਸੂਟ ਲਗਾ ਦਿੰਦੀ ਉਮਰ ਕਿੰਨੀ ਕੁ ਹੋਊਗੀ ਨਾਲ ਦੀ ਉਮਰ ਜਿਹੜੀ ਕੋ 45 ਤੋਂ 50 ਦੇ ਵਿੱਚਕਾਰ ਦੀ ਉਮਰ ਏ ਸਿਆਣੀ ਉਮਰ ਦੀ ਜਨਾਨੀਆਂ ਸੀ ਕੱਪੜੇ ਕਿਹੜੇ ਰੰਗ ਦੇ ਪਾਏ ਕੱਪੜੇ ਉਹਨਾਂ ਸਕਿਨ ਲੰਗਦੇ ਪਾਏ ਇਹ ਬਿਸਕੁਟੀ ਜੇ ਰੰਗ ਦੇ ਦੋਵਾਂ ਸੂਟ ਪਾਏ ਸੇ ਉਸ ਤੋਂ ਬਾਅਦ ਮੈਂ ਪੰਜ-ਛੇ ਸੂਟ-ਸੁੱਟੇ ਹੋਰ ਤੇ ਉਹਨੇ ਇੱਕ ਹੋਰ ਸੂਟ ਚੁੱਕ ਲਿਆ ਦੋ ਸੂਟ ਨਾ ਪਾਲੇ ਦੋ ਤੇ ਮੈਂ ਤੁਹਾਨੂੰ ਮੈਂ ਦੱਸਦਾ ਬਾਅਦ ਦੱਸਦਾ ਵੀ ਉਹ ਕੈਮਰੇ ਵਿੱਚ ਮੇਰੇ ਕਲੀਅਰ ਹੋਗੇ ਦੋ ਸੂਟ ਪਤਾ ਨਹੀਂ ਵੀ ਉਹ ਦੋ ਏ ਕਿ ਤਿੰਨ ਨੇ ਕਿ ਚਾਰ ਏ ਇਹ ਵੀ ਕਲੀਅਰ ਨਹੀਂ ਹੈਗਾ ਦੋ ਤੇ ਕਲੀਅਰ ਹੋ ਗਏ ਆ ਉਹ ਜਦੋਂ ਮੈਂ ਸੂਟ-ਸੁੱਟ ਕੇ اٹਿਆ ਤੇ ਮੈਂ ਅੱਗੇ ਆਇਆ ਤੇ ਕਹਿੰਦੀ ਇੱਕ ਇਹ ਸੂਟ ਦੇ ਦੋ ਤੇ ਇੱਕ ਇਹ ਸੂਟ ਦੇ ਦੋ ਉਧਰ ਰੁਪਈਆ 2000 ਲਲੋ ਮੈਂ ਕਿਹਾ ਭੈਣ ਜੀ 2700 ਰੁਪਏ ਸੂਟ ਬੰਦੇ ਘੱਟ ਵੱਧ ਨਹੀਂ ਹੁੰਦਾ ਮੇਰੀ ਦੁਕਾਨ ਤੇ ਲੈਣਾ ਲਓ ਨਹੀਂ ਲੈਣਾ ਨਾ ਲਓ ਮੈਂ ਸੂਟ ਦੋਵੇਂ ਚੁੱਕ ਕੇ ਤੇ ਅਨ ਮੇਰਾ ਮਨ ਜਿਹੜਾ ਪਰੇਸ਼ਾਨ ਜਿਆ ਲੱਗਾ ਤੇ ਮੈਂ ਨਾ ਜਨਨੀਆਂ ਬਾਹਰ ਨਿਕਲਿਆ ਤੇ ਮੈਂ ਕੈਮਰਾ ਓਨ ਕੀਤਾ ਮੈਂ ਕਿਹਾ ਯਾਰ ਇਹ ਜਨਨੀਆਂ ਓਪਰੀਆ ਮੈਨੂੰ ਚੰਗਿਆ ਨਹੀਂ ਲੱਗਣ ਡੀਆਂ ਕੁਛ ਉਹ ਜਦੋਂ ਮੈਂ ਕੈਮਰਾ ਬੈਕ ਕਰਤਾ ਤੇ ਵੇਖਤਾ ਤੇ ਇੱਕ ਸੂਟ ਉਹ ਜਨਨਨੀ ਕੱਚ ਦੇ ਵਿੱਚ ਮਾਰ ਰਹੀ ਮੈਂ ਕਿਹਾ ਵੰਜ ਕੰਮ ਹੋ ਗਿਆ ਇਸੂਟ ਦਾ ਉਹ ਜੇ ਇੰਨੀ ਮੈਂ ਗੱਲ ਕਰਨਿਆ ਵਾ ਉਹਨੇ ਜਨੂੰ ਵੇਖਿਆ ਤੇ ਉਹ ਦੂਜਾ ਸੂਟ ਫੇਰ ਚੁੱਕਣ ਦੀ ਹੈ ਮੈਂ ਕਿ ਦੋ ਤੇ ਮੇਰੇ ਕਲੀਅਰ ਹੋ ਗਏ ਵੀ ਕੈਮਰੇ ਵਿੱਚ ਆ ਗਏ ਆ ਜਦ ਕਿ ਉਸ ਤੋਂ ਪਹਿਲਾਂ ਕੀ ਪਤਾ ਪਹਿਲਾਂ ਵੀ ਕੋਈ ਸੂਟ ਜਿਹੜਾ ਥੱਲੇ ਸੁੱਟੇ ਸੀ ਉਹਨਾਂ ਵਿੱਚੋਂ ਹੀ ਕੋਈ ਇੱਕ ਅੱਧਾ ਉਹ ਕੈਪਚਰ ਕਰ ਗਏ ਉਹ ਤੇ ਮੈਂ ਕਹਿ ਨਹੀਂ ਸਕਦਾ ਤੇ ਮੇਰ ਨਾਲ ਕਦੀ ਜ਼ਿੰਦਗੀ ਜਿਹੋ ਜਿਹੋ ਵਾਕਿਆ ਨਹੀਂ ਹੋਇਆ ਅੱਜ ਮੈਂ ਨਾ ਮੈਨੂੰ ਸੂਟਾਂ ਦੀ ਪਰੇਸ਼ਾਨੀ ਨਹੀਂ ਮੈਨੂੰ ਮੇਰੀ ਦੁਕਾਨ ਤੋਂ ਜਿਹੜੇ ਸੂਟ ਚੁੱਕੇਗੇ ਨਾ ਉਹਦੀ ਪਰੇਸ਼ਾਨੀ ਵੀ ਮੈਂ ਲੋਕਾਂ ਨੂੰ ਇਨਸਾਫ਼ ਦਵਾਨ ਵਾਲਾ ਤੇ ਮੇਰ ਨਾਲ ਧੱਕਾ ਹੋ ਗਿਆ ਸੂਟ ਮੇਰੇ ਭਾਵੇਂ 3000 ਦੇ ਗਏ ਭਾਵੇਂ 2500 ਦੇ ਗਏ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਫੇਸਬੁੱਕ ਤੇ ਪਾਈ ਪੋਸਟ ਪਾਈ ਮੈਂ ਰੁਪਇਆ 5000 ਇਨਾਮ ਰੱਖਿਆ ਮੈਂ ਤੁਸੀਂ ਆਇਓ ਮੈਂ 5 ਦਾ 10 ਕਰਤਾ ਮੇ ਕੋਪਾ ਮੈਂ 200 ਰੁਪਏ ਨਾਮ ਲੈ ਲਓ ਮੈਨੂੰ ਉਹ ਜਨਾਨੀਆਂ ਜਾਂ ਉਹ ਸੂਟ ਚਾਹੀਦੇ ਨੇ ਕਿ ਲੱਗਦਾ ਜੇਕਰ ਵੀਡੀਓ ਵਾਇਰਲ ਹੋ ਗਈ ਤੇ ਉਹ ਵਾਪਸ ਆ ਕੇ ਆਪਣੀ ਗਲਤੀ ਨੂੰ ਮੰਨ ਸਕਦੀ ਜਾਂ ਕਿੱਥੇ ਕੀ ਕਹੋਗੀ ਤੁਸੀਂ ਦੇਖੋ ਜੀ ਮੈਂ ਜੋ ਤੁਹਾਨੂੰ ਕਿਹਾ ਮੇਰੀ ਜਿਹੜੀ ਜ਼ੁਬਾਨ ਹੈ ਉਹ ਮੈਂ ਜ਼ੁਬਾਨ ਤੇ ਆਪਣੇ ਖਰਾ ਉਤਰਾਂਗਾ ਜਨਾਨੀਆਂ ਵਾਪਸ ਆਣ ਉਸ ਚੀਜ਼ ਨੂੰ ਰਲਾਈਜ਼ ਕਰਨ ਲਿਖਤੀ ਮਾਫੀਨਾਮਾ ਮੰਗਣ ਤੇ ਫਿਰ ਆਪਾਂ ਮੈਂ ਇੱਕ ਗੱਲ ਕਰ ਲਾਂਗੇ ਕਿਸੇ ਵੱਲ ਪੁਲਿਸ ਨੂੰ ਦਿੱਤੀ ਕਿ ਦਿਖਾ ਦਊਂਗੇ ਮਾਮਲੇ ਚ ਨਹੀਂ ਪੁਲਿਸ ਨੂੰ ਕੀ ਦਰਖਾਸਤ ਦਵਾਂ ਦੇਖੋ 25 250 ਦੇ ਸੂਟ ਹੈ ਕਿ ਲੱਗਦਾ ਜਿਕੇ ਤੁਹਾਡੇ ਤੋਂ ਕੀਤਾ ਕਿ ਕਿੰਨੀਆਂ ਕਰਦੇ ਦੁਕਾਨ ਕਰਦੇ ਦੇਖੋ ਮੈਂ ਤੇ ਹਰ ਦੁਕਾਨਦਾਰ ਨੂੰ ਇਹ ਅਪੀਲ ਕਰਦਾ ਵੀ ਖਾਸ ਕਰਕੇ ਜਿਹੜੀਆਂ ਜਨਾਨੀਆਂ ਦੁਕਾਨ ਤੇ ਤੁਹਾਡੇ ਕੋ ਉਪਰੀਆਂ ਆਂਦੀਆਂ ਜਿਹੜੀਆਂ ਜਨਾਨੀਆਂ ਖਾਸ ਕਰਕੇ ਚੁੰਨੀ ਪੂਰੀ ਲਵੇਟ ਕੇ ਆਂਦੀਆਂ ਜਾਂ ਦੋ ਖਾਲੀ ਬਣ ਵੇਖ ਕੇ ਆਂਦੀਆਂ ਦੁਕਾਨ ਤੇ ਥੋੜਾ ਜਿਆ ਅਲਰਟ ਹੋ ਕਰੋ ਇਸ ਚੀਜ਼ਾਂ ਦਾ ਧਿਆਨ ਰੱਖੋ